ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਤੇ ਜ਼ਿਲ੍ਹਾ ਇਸ ਪਿੰਡ ਨੂੰ ਲੱਗਦਾ ਵਾ ਮਿੱਤਰੋ ਮੋਗਾ, ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ। ਇਸ ਟਾਈਮ ਜਾਣੇ ਪਹਿਚਾਣੇ ਚਿਹਰੇ ਦੇ ਕੋਲ ਆ, ਜਿਹਦਾ ਵਪਾਰ ਲਾਈਨ ਦੇ ਵਿੱਚ ਤੇ ਬਰੀਡਿੰਗ ਦੇ ਉੱਤੇ ਵੱਡਾ ਨਾਮ ਆ ਮਿੱਤਰੋ, ਬੱਬੇ ਬਾਈ ਦੇ ਕੋਲ ਦੋ ਜਾਨਵਰ ਤੁਹਾਨੂੰ ਵਿਖਾਉਣੇ ਆ। ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਤੇ ਇੱਕ ਮਿੱਤਰੋ ਝੋਟੀ ਹੋਊਗੀ। ਸਾਫ ਸੁਥਰੇ ਅੰਗਾਂ ਪੈਰਾਂ ਦੇ ਵਿੱਚ ਦੋਵੇਂ ਜਾਨਵਰ ਆ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ, ਮਿਲਦੇ ਆ ਬਾਈ ਨੂੰ ਆਪਾਂ। ਬੱਬੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਠਾਕ ਆ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਬਸ ਠੀਕ ਆ ਸਰਬੇ, ਤੂੰ ਸੁਣਾ।
ਹੋਰ ਘਰ ਪਰਿਵਾਰ ਜੀ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਬਾਈ, ਅੱਜ ਜਾਨਵਰ ਦੋ ਆ ਹਨਾ?
ਹਾਂ, ਦੋ ਆ ਜੀ।
ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਆਹ ਮੈਂਹ ਆ ਬਾਈ, ਇਹਦੀ ਕੀ ਡਿਟੇਲ ਆ ਵੀਰੇ?
ਇਹਦੀ ਦੂਜੇ ਸੂਏ ਨੂੰ ਇਹ ਗੱਭਣ ਹੈ ਤੇ ਇਹਨੇ ਦਿੱਤਾ 14 ਕਿਲੋ ਦੁੱਧ ਪਹਿਲੇ ਸੂਏ।
ਠੀਕ ਆ ਜੀ। ਪਹਿਲੇ ਸੂਏ, ਦੂਜੇ ਸੂਏ ਹੁਣ ਸੂਣਾਗਾ?
ਹਾਂ, ਦੂਜੇ ਸੂਏ ਸੂਣਾ ਇਹਨੇ।
ਠੀਕ ਆ। ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ ਇਹ?
ਇਹ ਹੋ ਗਈ 3.5 ਮਹੀਨਿਆਂ ਦੀ। 3.5 ਤੋਂ ਉੱਤੇ ਹੀ ਹੈ ਜਾਣੀ।
3.5 ਮਹੀਨੇ, ਤੋਕੜ ਗੱਭਣ ਕਹਿ ਸਕਦੇ ਫਿਰ।
ਹਾਂ, ਤੋਕੜ ਗੱਭਣ ਤੇ ਇੱਕ ਟਾਈਮ ਮਿਲਦੀ ਹੈ।
ਠੀਕ ਆ ਬਾਈ, ਇੱਕ ਟਾਈਮ ਮਿਲਦੀ ਆ।
ਹਾਂ,
ਤੇ ਅੱਛਾ ਬਾਈ, ਦੁੱਧ ਕਿੰਨਾ ਇੱਕ ਟਾਈਮ ਦੇ ਵਿੱਚ?
4 ਕਿਲੋ ਹੈ।
4 ਕਿਲੋ ਆ।
ਹਾਂ,
ਅੱਛਾ, ਇਹਦੇ ਸੀਮਨ ਸੂਮਨ ਦਾ ਕੁਝ ਪਤਾ ਕਿ ਨਹੀਂ ਪਤਾ?
ਹੈਂ, ਸੀਮਨ ਦਾ ਤਾਂ ਮੈਨੂੰ ਪੱਕਾ ਪਤਾ ਨਹੀਂ, ਤੇ ਊਂ ਪੁੱਛ ਕੇ ਦੱਸ ਦਾਂਗੇ ਆਪਾਂ।
ਸੀਮਨ ਦਾ ਕੋਈ ਕਨਫਰਮ ਕਰ ਲਿਓ। ਠੀਕ ਆ ਬਾਈ, ਠੀਕ ਆ।
ਹਾਂ, ਪੱਕਾ ਪੁੱਛ ਕੇ ਦੱਸ ਦਾਂਗੇ।
ਅੱਛਾ, ਤੇ ਰੇਟ ਬਾਈ ਫਿਰ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਸਰ ਵੇ।
ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ, ਖੋਲਿਓ।
ਵੀਰ
ਲੈ ਵੀ ਮਿੱਤਰੋ, ਦੂਜੇ ਸੂਏ ਲਈ 3.5 ਮਹੀਨਿਆਂ ਦੀ ਜੀ, 3.5, 3.5 ਤੋਂ ਉੱਤੇ ਗੱਭਣ, ਚੈੱਕ ਪਾਸ ਆ।
ਹਾਂ, 3.5 ਦਾ, 3.5 ਤੋਂ ਉੱਤੇ ਹੀ ਹੈ।
ਤੁਸੀਂ ਆਪਦੀ ਕਰਵਾ, ਹਾਂ ਆਪਦੀ ਚੈੱਕ ਕਰਵਾ ਕੇ ਜਾਣੀ ਹੈ।
ਆਪ ਵੀ ਅਗਲਾ ਚੈੱਕ ਕਰਾ ਕੇ ਲਿਜਾਵੇ, ਆਪਾਂ ਵੀ ਕਰਾ ਦਈਏ।
ਜੋ ਗੱਲ ਮੈਂ ਕਹਿਤੀ ਇਹ ਖੁਰਲੀ ਤੋਂ ਬਾਹਰ ਹੋਊਗੀ, ਮੇਰੀ ਕੋਈ ਗਰੰਟੀ ਨਹੀਂ ਹੋਊਗੀ, ਜਾਂ ਮਾਲਕ ਦੀ ਜਾਂ ਤੁਹਾਡੀ ਗੱਲਬਾਤ ਆਪਸ ਦੇ ਵਿੱਚ ਜੋ ਫੋਨ ਤੇ ਤੈਅ ਹੋਊਗੀ ਉਹਦਾ ਤੁਸੀਂ ਜ਼ਿੰਮੇਵਾਰ ਹੋਵੋਗੇ।
ਆਏਂ
ਆਹ ਦੇਖ ਸਕਦੇ ਆ ਮਿੱਤਰੋ, ਇਹਦੇ ਕਰੈਕਟਰ ਕਰਮ ਵਾਲੀ ਦੇ, ਬਾਡੀ ਬਣਤਰ ਦੀ ਐਨ ਅੰਗਾ ਆਰਾਂ ਦੀ ਝੋਟੀ ਬਹੁਤ ਚੰਗੀ ਆ, ਬਰੀਕੀ ਚੰਗੀ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ ਮਿੱਤਰੋ।
ਪੈਂਦੀ ਨਹੀਂ ਹੈਗੀ ਐ।
ਹੈਗੀ ਆ, ਚੱਲ ਹੈਗੀ ਤੇ ਪੈਂਦੀ ਆ ਕੀ, ਠੀਕ ਆ।
ਹਾਂ, ਪੈਂਦੀ ਨਾ ਕਹਿ, ਪਿਓਰ
ਨੀਲੀ ਰਾਵੀ ਨਸਲ ਦੇ ਵਿੱਚ ਆ ਮਿੱਤਰੋ। ਇਹ ਚਾਰੇ ਪੈਰ ਜਿਹੜੇ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਆ ਫੜਾ ਲੈ।
ਸਿੰਗ ਪਿਓਰ ਨੀਲੀ ਰਾਵੀ ਵਾਲਾ ਮਿੱਤਰੋ। ਥਣਾਂ ਤੇ ਨਿਸ਼ਾਨ ਆ ਜਿਹੜੇ, ਥਣ ਜਿਹੜੇ ਤਿੰਨੇ ਚਿੱਟੇ ਤੇ ਇੱਕ ਕਾਲਾ ਵਾ, ਇਹਨੂੰ ਕਰਮਾਂ ਵਾਲੀ ਦਾ ਲੱਗਾ ਹੋਇਆ। ਅੰਗ ਵਜਨ ਮੌਜੂਦ ਝੋਟੀ ਦਾ ਪੂਰਾ ਚੰਗਾ ਵਾ ਮਿੱਤਰੋ। ਬਾਕੀ ਜਿੰਨਾ ਪਿੱਠ ਪੂੜਾ ਖੜਨੀ ਖੁੜਨੀ ਝੋਟੀ ਦੀ ਕਮਾਲ ਆ। ਗਾਂ ਨੂੰ ਵਾਧੇ ਵਾਲਾ ਸੌਦਾ ਵਾ, ਘਾਟੇ ਵਾਲਾ ਨਹੀਂ, ਕਿਉਂਕਿ ਬਈ ਇਹੋ ਜਿਹਾ ਜਿਹੜਾ ਨਗੀਨਾ ਵਾ ਘੱਟ ਤੋਕੜ ਗੱਭਣ ਦੇ ਵਿੱਚ ਮਿਲਦਾ ਵਾ। ਰੇਟ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰੂ। ਅੱਛਾ, ਇੱਕ 2 ਨੰਬਰ ਤੇ ਝੋਟੀ ਵੀ ਆ ਬਾਈ,
ਇਹ 2 ਸਾਲਾਂ ਤੋਂ 1 ਮਹੀਨਾ ਉੱਤੇ ਹੈ।
2 ਸਾਲ ਤੇ 1 ਮਹੀਨੇ ਦੀ ਆ।
ਹਾਂ,
ਅੱਛਾ ਬਾਈ, ਇਹਦਾ ਕੋਈ ਪਤਾ ਰਿਕਾਰਡ ਦਾ ਕਿ ਨਹੀਂ ਪਤਾ?
ਹੈਂ, ਇਹ ਰੋਡੇ ਬਲੱਡ ਲਾਈਨ ਦੀ ਹੈ।
ਇਹਦੇ ਕੋਈ ਸੀਮਨ ਦਾ? ਠੀਕ ਆ ਬਾਈ।
ਹਾਂ,
ਇਹ ਤੇ ਇਹਦਾ ਕੋਈ ਮਾੜਾ ਉਮਰ ਜਿਹੜੀ ਦੱਸੀ, ਜਿਵੇਂ AI ਹੋਈ ਤਾਂ ਨਹੀਂ ਹੋਈ ਹਜੇ ਇਹਦੀ ਟੀਕਾ ਟੂਕਾ
ਬਸ ਹੁਣ 1-2 ਮਹੀਨੇ ਚ ਬਣਨ ਵਾਲੀ ਹੈ।
ਹਜੇ ਪਹਿਲਾਂ ਤਾਂ ਨਹੀਂ ਲਈ ਕੋਈ?
ਨਹੀਂ, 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 ਇਹ ਛੋਟੀ ਹੈ ਨਾ ਸਰਬੇ ਦੂਜਾ।
ਹਾਂ, ਵਜਣ ਨਹੀਂ ਹਜੇ ਹਨਾ।
ਹਾਂ, ਤੇ ਪਰ ਲਿਓਟੀ ਝੋਲੀ ਝਾਲੀ ਕਾਹਨੂੰ ਗੱਲਾਂ ਕਰਦਾ ਤੂੰ, ਕਨੈਕਟ ਮੇਲੇ 'ਚ ਖਾਣ ਵਾਲੀ ਕੱਟੀ ਹੈ ਯਾਰ।
ਹਾਂ, ਅੰਗਾਂ ਦੀ ਝੋਲੀ ਵਾਕਿਆ ਹੀ ਚੰਗੀ ਹੈ। ਅੱਛਾ ਬਾਈ, ਇਹਦਾ ਰੇਟ ਫਿਰ?
ਫੋਨ ਤੇ ਹੀ ਕਰ ਲਾਂਗੇ ਸਰਬੇ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਚਾਰੇ ਪੈਰ, ਅੱਖ, ਸਾਰਾ ਕੁਝ ਮੱਥੇ ਪਟਾ, ਜਿੰਨਾ ਵੀ ਹੈਗਾ ਵਜੂਦ ਚੰਗਾ ਵਾ ਕਰਮਾਂ ਵਾਲੀ ਦਾ ਮਿੱਤਰੋ। ਬਾਕੀ ਚਮਕ ਦਮਕ ਦੇ ਵਿੱਚ ਆ ਮਿੱਤਰੋ, ਅੰਗਾਂ ਆਰਾਂ ਦੀ ਝੋਟੀ। ਬੰਨ੍ਹਦੇ ਵੀਰੇ, ਬਸ ਲੈ ਜਾ। ਬਹੁਤ ਸੋਹਣੀ ਝੋਟੀ ਆ ਜਿਹੜੀ ਤੁਸੀਂ ਦੇਖ ਸਕਦੇ, ਪੈਰ ਮੂਹਰਲੇ ਮਗਰਲੇ ਦੋਵਾਂ ਤੇ ਮਾਰਕਿੰਗ ਜਿਹੜੀ ਬਿਲਕੁਲ ਜਾਇਜ਼ ਆ, ਦੋਵਾਂ ਪਸ਼ੂਆਂ ਦੀ ਮਾਰਕਿੰਗ ਬਿਲਕੁਲ ਜਾਇਜ਼ ਆ। ਮੈਂਹ ਦੀ ਵੀ ਮਾਰਕਿੰਗ ਜੋ ਕਰੈਕਟਰ ਚਾਹੀਦੇ ਉਹ ਆ, ਜੋ ਝੋਟੀ ਨੂੰ ਚਾਹੀਦੇ ਆ ਉਹ ਆ। ਇਹ ਨਹੀਂ ਹੈਗਾ ਵੀ ਬਾਹਲੀ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਕਈ ਬਾਹਲੀਆਂ ਮਈਆਂ ਹੁੰਦੀਆਂ ਚਿੱਟੇ, ਉਹ ਨਹੀਂ। ਝੋਲੀ ਵੇਖੋ ਤੁਸੀਂ ਕਮਾਲ। ਦੋਵਾਂ ਦਾ ਰੇਟ ਬਾਈ ਨੇ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਾ ਵਾ, ਤੇ ਤੁਸੀਂ ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ। ਬਾਈ ਨੰਬਰ ਦੱਸੀ ਕਰਾਂ ਦੀ।
98727 16232।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98727 16232।
ਜੀ। ਠੀਕ ਹੈ ਬਈ, ਇਸ ਨੰਬਰ ਤੇ ਬਾਈ ਨਾਲ ਕਰਨੀ ਹੈ ਮਿੱਤਰੋ ਗੱਲਬਾਤ। ਨੀਲੀ ਰਾਵੀ ਨਸਲ ਦੇ ਦੋਵੇਂ ਜਾਨਵਰ ਕਮਾਲ ਆ। ਬਾਕੀ ਤੁਹਾਡਾ ਕੀ ਇਹਨਾਂ ਬਾਰੇ ਖਿਆਲ ਆ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ। ਧੰਨਵਾਦ।